ਜ਼ਿੰਦਗੀ ਵਿੱਚ ਜਦੋਂ ਸਫਲਤਾ ਮਿਲਦੀ ਹੈ ਨਾ, ਤਾਂ ਇਸ ਨੂੰ ਪ੍ਰਾਪਤ ਕਰਨ ਵਾਲਾ ਇਨਸਾਨ ਬਹੁਤ ਖੁਸ਼ ਹੁੰਦਾ। ਉਸੇ ਵਕਤ ਉਹ ਆਪਣੀ ਜ਼ਿੰਦਗੀ ਦੀਆਂ ਸਾਰੀਆਂ ਤਕਲੀਫਾਂ, ਸਾਰੇ ਦੁੱਖਾਂ ਨੂੰ ਭੁੱਲ ਜਾਂਦਾ ਹੈ। ਅਜਿਹੀਆਂ ਤਕਲੀਫਾਂ, ਅਜਿਹੀਆਂ ਰੁਕਾਵਟਾਂ ਜੋ ਉਸ ਦੀ ਸਫਲਤਾ ਦੇ ਵਿੱਚ ਕਦੇ ਰਾਹ ਦਾ ਰੋੜਾ ਬਣਦੀਆਂ ਸਨ। ਜੇ ਕਿਸੇ ਇਨਸਾਨ ਦੀ ਜ਼ਿੰਦਗੀ ਵਿੱਚ ਸੰਘਰਸ਼ ਨਾ ਹੋਵੇ ਨਾ, ਤਾਂ ਸਮਝ ਲੈਣਾ ਚਾਹੀਦਾ ਵੀ ਉਹਨੇ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਨਹੀਂ ਕੀਤਾ, ਕਿਉਂਕਿ ਹਰ ਇੱਕ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਮੁਸੀਬਤਾਂ ਦਾ ਸਾਹਮਣਾ ਕਰਕੇ ਹੀ ਸਫਲ ਹੁੰਦਾ ਹੈ। ਬਿਨਾਂ ਮੁਸ਼ਕਲਾਂ ਤੋਂ ਮਨੁੱਖੀ ਵਿਕਾਸ ਸੰਭਵ ਨਹੀਂ। ਜਿਵੇਂ ਕਿ ਤੁਸੀਂ ਇੱਕ ਕਹਾਵਤ ਜ਼ਰੂਰ ਸੁਣੀ ਹੋਊਗੀ ਕਿ ਭੱਠੀ ਵਿੱਚ ਤਪ ਕੇ ਹੀ ਕੋਲਾ ਕੁੰਦਨ ਭਾਵ ਹੀਰਾ ਬਣਦਾ ਹੈ। ਇਸੇ ਤਰ੍ਹਾਂ ਅਨੇਕਾਂ ਮੁਸੀਬਤਾਂ, ਅਨੇਕਾਂ ਦੁੱਖ ਤਕਲੀਫਾਂ ਨੂੰ ਪਾਰ ਕਰਨ ਵਾਲਾ ਇਨਸਾਨ ਇੱਕ ਨਾ ਇੱਕ ਦਿਨ ਜ਼ਰੂਰ ਸਫਲ ਹੁੰਦਾ ਹੈ। ਮੁਸੀਬਤਾਂ ਤੋਂ ਪਿੱਛੇ ਹਟਣਾ ਇੱਕ ਬੁਜ਼ਦਿਲੀ ਹੈ ਤੇ ਮੁਸੀਬਤਾਂ ਨੂੰ ਸਵੀਕਾਰ ਕਰਕੇ ਅੱਗੇ ਵਧਣਾ ਇੱਕ ਜ਼ਿੰਦਾ ਦਿਲੀ ਹੈ। ਤੇ ਜ਼ਿੰਦਾ ਦਿਲੀ ਨੂੰ ਕਾਇਮ ਰੱਖਣ ਲਈ ਸਭ ਤੋਂ ਜ਼ਰੂਰੀ ਹੈ ਦ੍ਰਿੜ ਇਰਾਦਾ। ਜੇ ਤੁਸੀਂ ਕਿਸੇ ਕੰਮ ਨੂੰ ਕਰਨ ਦਾ ਦ੍ਰਿੜ ਇਰਾਦਾ ਬਣਾ ਲਿਆ ਨਾ, ਫਿਰ ਚਾਹੇ ਕਿੰਨੀਆਂ ਵੀ ਰੁਕਾਵਟਾਂ ਆਉਣ, ਕਿੰਨੀਆਂ ਵੀ ਮੁਸ਼ਕਲਾਂ ਆਉਣ, ਤੁਸੀਂ ਉਸ ਨੂੰ ਜ਼ਰੂਰ ਪੂਰਾ ਕਰੋਗੇ। ਇੱਥੇ ਮੈਂ ਤੁਹਾਨੂੰ ਇੱਕ ਅਜਿਹੇ ਵਿਅਕਤੀ ਦੀ ਐਗਜ਼ਾਮਪਲ ਦਿੰਦਾ ਜੋ ਆਪਣੀ ਬਿਮਾਰ ਪਤਨੀ ਨੂੰ ਇਕਵੰਜਾ ਕਿਲੋਮੀਟਰ ਦਾ ਪਹਾੜ ਪਾਰ ਕਰਕੇ ਹਸਪਤਾਲ ਨਾ ਲਿਜਾ ਸਕਿਆ। ਫਿਰ ਉਸ ਤੋਂ ਬਾਅਦ ਉਸਨੇ ਅਜਿਹਾ ਦ੍ਰਿੜ ਇਰਾਦਾ ਬਣਾਇਆ ਕਿ ਉਸ ਪਹਾੜ ਨੂੰ ਹਥੌੜੇ ਤੇ ਛੈਣੀ ਨਾਲ ਤੋੜ-ਤੋੜ ਕੇ ਪੂਰੇ ਬਾਈ ਸਾਲਾਂ ਦੇ ਵਿੱਚ ਉੱਥੇ ਇੱਕ ਸੜਕ ਬਣਾ ਦਿੱਤੀ। ਉਸ ਵਿਅਕਤੀ ਦਾ ਨਾਮ ਹੈ ਦਸ਼ਰਥ ਮਾਝੀ। ਇਸ ਲਈ ਕਿਸੇ ਵੀ ਕੰਮ ਲਈ ਪੱਕੀ ਧਾਰਨਾ ਤੇ ਦ੍ਰਿੜ ਇਰਾਦਾ ਹੋਣਾ ਬਹੁਤ ਜ਼ਰੂਰੀ ਹੈ। ਫਿਰ ਚਾਹੇ ਕਿੰਨੀਆਂ ਵੀ ਮੁਸ਼ਕਲਾਂ ਆਉਣ, ਤੁਸੀਂ ਉਹਨਾਂ ਮੁਸ਼ਕਲਾਂ ਨੂੰ ਪਾਰ ਕਰਦੇ ਅੱਗੇ ਵਧਦੇ ਜਾਓਗੇ ਤੇ ਜਿਵੇਂ-ਜਿਵੇਂ ਤੁਸੀਂ ਮੁਸ਼ਕਲਾਂ ਨੂੰ ਪਾਰ ਕਰਦੇ ਜਾਓਗੇ, ਤੁਹਾਡਾ ਆਤਮ ਵਿਸ਼ਵਾਸ, ਤੁਹਾਡਾ ਜਜ਼ਬਾ ਹੋਰ ਵੀ ਵੱਧਦਾ ਜਾਵੇਗਾ। ਜ਼ਿੰਦਗੀ ਦੇ ਵਿੱਚ ਸਫਲ ਹੋਣ ਦੇ ਲਈ ਲਗਨ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ। ਕਿਸੇ ਵੀ ਕੰਮ ਨੂੰ ਬਿਨਾਂ ਅੱਕੇ, ਬਿਨਾਂ ਥੱਕੇ ਲਗਾਤਾਰ ਕੋਸ਼ਿਸ਼ ਕਰਨਾ, ਤੁਸੀਂ ਇੱਕ ਨਾ ਇੱਕ ਦਿਨ ਉਹ ਕੰਮ ਜ਼ਰੂਰ ਪੂਰਾ ਕਰੋਗੇ ਜਿਸ ਦਾ ਤੁਸੀਂ ਕਦੇ ਸੁਪਨਾ ਲਿਆ ਸੀ। ਮੈਂ ਤੁਹਾਨੂੰ ਇੱਕ ਅਜਿਹੇ ਵਿਅਕਤੀ ਦੀ ਐਗਜ਼ਾਮਪਲ ਦਿੰਦਾ ਜਿਸ ਨੂੰ ਬਚਪਨ ਦੇ ਵਿੱਚ ਸਕੂਲੋਂ ਕੱਢ ਦਿੱਤਾ ਸੀ। ਉਹ ਵਿਅਕਤੀ ਹਜ਼ਾਰ ਵਾਰ ਅਸਫਲ ਹੋਇਆ ਤੇ ਜਦੋਂ ਸਫਲ ਹੋਇਆ ਤਾਂ ਉਸਨੇ ਸਾਰੀ ਦੁਨੀਆ ਵਿੱਚ ਰੌਸ਼ਨੀ ਲਿਆ ਦਿੱਤੀ। ਜੀ ਹਾਂ, ਮੈਂ ਗੱਲ ਕਰ ਰਿਹਾ ਥਾਮਸ ਐਲਵਾ ਐਡੀਸਨ ਦੀ, ਜਿਸ ਨੇ ਹਜ਼ਾਰ ਵਾਰ ਅਸਫਲ ਹੋਣ ਤੋਂ ਬਾਅਦ ਬਿਜਲੀ ਦੇ ਬਲਬ ਦੀ ਖੋਜ ਕੀਤੀ ਸੀ। ਕੁਝ ਨਵਾਂ ਕਰਨ, ਕੁਝ ਨਵਾਂ ਸਿੱਖਣ ਦੀ ਕਲਾ ਨੂੰ ਹੀ ਜ਼ਿੰਦਗੀ ਆਖਦੇ। ਜੇਕਰ ਜ਼ਿੰਦਗੀ ਦੇ ਵਿੱਚ ਠਹਿਰਾਅ ਆ ਜਾਵੇ ਨਾ, ਜ਼ਿੰਦਗੀ ਦਾ ਕੋਈ ਸਵਾਦ ਨਹੀਂ ਰਹਿ ਜਾਂਦਾ। ਜਿਵੇਂ ਕਿ ਖੜ੍ਹੇ ਪਾਣੀਆਂ ਦੇ ਵਿੱਚ ਬਦਬੂ ਪੈਦਾ ਹੋ ਜਾਂਦੀ ਹੈ ਤੇ ਜਿਹੜੇ ਪਾਣੀ ਲਗਾਤਾਰ ਵਗਦੇ ਰਹਿੰਦੇ ਆ, ਉਹ ਹਮੇਸ਼ਾ ਸਾਫ਼ ਤੇ ਨਿਰਮਲ ਹੁੰਦੇ ਆ। ਇਸੇ ਤਰ੍ਹਾਂ ਅੱਗੇ ਵਧਣ ਦਾ ਨਾਮ ਹੀ ਜ਼ਿੰਦਗੀ ਹੈ। ਅੰਤ ਵਿੱਚ ਅਸੀਂ ਇਹੀ ਕਹਾਂਗੇ ਕਿ ਤੁਸੀਂ ਇਹ ਨਾ ਗਿਣੋ ਕਿ ਤੁਸੀਂ ਕਿੰਨੇ ਸਾਲ ਬਤੀਤ ਕਰ ਲਏ, ਹਮੇਸ਼ਾ ਇਹ ਗਿਣੋ ਕਿ ਤੁਸੀਂ ਕਿੰਨੇ ਸਾਲ ਜ਼ਿੰਦਗੀ ਨੂੰ ਸਫਲ ਬਣਾਉਣ ਦੇ ਲਈ ਲਾਏ। ਧੰਨਵਾਦ।